ਸਤਿ ਸ੍ਰੀ ਅਕਾਲ, ਮੈਂ ਹਾਂ Surinder Singh Maan, ਸਾਡੇ ਇਸ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਜਿਵੇਂ ਪਿਛਲੇ ਸਮੇਂ 'ਚ ਆਪਾਂ ਵੱਖ-ਵੱਖ ਤੌਰ ਤੇ ਸ਼ਖਸੀਅਤਾਂ ਨਾਲ ਗੱਲਬਾਤ ਕਰਦੇ ਰਹੇ ਹਾਂ ਜਿਨ੍ਹਾਂ ਨੇ ਵੱਖ-ਵੱਖ ਖੇਤਰਾਂ ਦੇ ਵਿੱਚ ਆਪਣਾ ਯੋਗਦਾਨ ਪਾਇਆ, ਉਸੇ ਕੜੀ ਤਹਿਤ ਅੱਜ ਅਸੀਂ ਗੱਲ ਕਰਾਂਗੇ socialmedia ਨਾਲ ਜੁੜੀ ਇੱਕ ਮਹਿਲਾ, ਜਿਨ੍ਹਾਂ ਨੇ ਜਿਹੜੇ ਯੂਟਿਊਬਰ ਨੇ ਸਤਵੀਰ ਕੌਰ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਉਹਨਾਂ ਨੇ ਇਹ ਜਿਹੜਾ socialmedia ਉੱਪਰ ਆਉਣ ਦਾ ਜਿਹੜਾ ਜ਼ਰੀਆ ਉਹ ਕਿਵੇਂ ਕਾਇਮ ਕੀਤਾ, ਕੀ ਉਹਨਾਂ ਦੀ ਲੋੜ ਸੀ ਅਤੇ ਉਹ ਇਸ ਨੂੰ ਜੁਆਇਨ ਕਰਕੇ ਕਿਸ ਮੁਕਾਮ ਤੱਕ ਪਹੁੰਚੇ ਨੇ ਅਤੇ ਕੀ ਸੁਨੇਹਾ ਸਮਾਜ ਲਈ ਹੈ, ਉਹਨਾਂ ਨਾਲ ਗੱਲ ਕਰਾਂਗੇ। ਸਾਡੇ ਨਾਲ ਨੇ ਸਤਵੀਰ ਕੌਰ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ।
ਸਤਵੀਰ ਕੌਰ ਜੀ, ਪਹਿਲਾ ਸਵਾਲ, ਤੁਸੀਂ ਇਹ socialmedia ਨਾਲ ਜੁੜਨ ਦੀ ਤੁਹਾਡੇ ਮਨ ਦੇ ਵਿੱਚ ਕਿਵੇਂ ਆਈ ਵੀ ਇਸ ਪਾਸੇ ਵੱਲ ਤੁਰਿਆ ਜਾਵੇ?
ਹਾਂਜੀ। ਹਾਂਜੀ, ਮੈਂ socialmedia 'ਤੇ ਇੱਕ ਜਰਮਨ ਦੀ ਲੇਡੀਜ਼ ਦਾ ਮੈਨੂੰ ਮੇਰੀ ਭੈਣ ਨੇ ਕਿਸੇ ਨੇ WhatsApp ਕੀਤਾ ਸੀਗਾ ਅਤੇ ਮੈਨੂੰ ਕੋਈ ਇੰਟਰਸਟ ਨਹੀਂ ਸੀਗਾ। ਮੈਂ ਕਦੇ ਫੇਸਬੁੱਕ ਨਹੀਂ ਚਲਾਇਆ ਸੀਗਾ, ਕਦੇ ਮੈਂ ਮਤਲਬ YouTube ਨਹੀਂ ਦੇਖਦੀ ਸੀ ਇੰਨਾ, ਮੈਨੂੰ ਕੋਈ ਇੰਟਰਸਟ ਹੀ ਹੈ ਨਹੀਂ ਸੀਗਾ ਫੋਨ ਲਈ। ਤਾਂ ਜਦੋਂ ਉਹਨਾਂ ਨੇ ਮੈਨੂੰ WhatsApp ਕੀਤਾ ਤਾਂ ਮੈਨੂੰ ਉਹਨਾਂ ਦੀ ਕਾਲ ਆਈ ਵੀ ਮੈਂ ਤੁਹਾਨੂੰ WhatsApp ਕੀਤਾ ਕੁਛ ਅਤੇ ਤੁਸੀਂ ਉਹਨੂੰ ਦੇਖੋ। ਮੈਂ ਕਿਹਾ ਵੀ ਮੈਨੂੰ ਇਹਨਾਂ ਗੱਲਾਂ ਵਿੱਚ ਕੋਈ ਇੰਟਰਸਟ ਨਹੀਂ ਹੈਗਾ ਗਾ, ਵੀ ਤੁਸੀਂ ਕੀ ਭੇਜਿਆ। ਕਹਿੰਦੀ ਨਹੀਂ, ਤੁਸੀਂ ਇੱਕ ਵਾਰੀ ਚੈੱਕ ਤਾਂ ਕਰੋ। ਤਾਂ ਮੈਂ ਚੈੱਕ ਕੀਤਾ ਤਾਂ ਉਹ ਭੈਣ ਵੀ ਮਤਲਬ ਖਾਣਾ ਬਣਾ ਰਹੀ ਸੀ, ਤਰ੍ਹਾਂ ਤਰ੍ਹਾਂ ਦੀਆਂ ਐਕਟੀਵਿਟੀਆਂ ਉਹਨਾਂ ਨੇ ਦੱਸੀਆਂ ਹੈ ਨਾ ਵੀ ਇਸ ਤਰ੍ਹਾਂ ਆਪਾਂ ਪੈਸਾ ਕਮਾ ਸਕਦੇ ਹਾਂ ਵੀ ਘਰੇ ਬੈਠੇ ਵੀ ਆਪਾਂ। ਤਾਂ ਮੈਨੂੰ ਉਹ ਵੀਡੀਓ ਬਹੁਤ ਵਧੀਆ ਲੱਗੀ। ਤਾਂ ਫਿਰ ਮੇਰਾ ਵੀ ਆਪਦਾ ਕੋਰਸ ਕੀਤਾ ਹੋਇਆ ਸੀਗਾ, ਤਾਂ ਮੈਂ ਫਿਰ ਇਹ ਸੋਚਿਆ ਵੀ ਮੈਂ ਵੀ ਤਾਂ ਘਰੇ ਬੈਠੀ ਕਮਾ ਸਕਦੀ। ਮੈਨੂੰ ਕਈ ਪ੍ਰੋਬਲਮਾਂ ਕਰਕੇ ਵੀ ਆਪਾਂ ਨੂੰ ਦਿੱਕਤਾਂ ਕਰਕੇ, ਘਰ ਦੀਆਂ ਪ੍ਰੋਬਲਮਾਂ ਕਰਕੇ ਮੈਂ ਉਹ ਜੋਬ ਕਰ ਨਹੀਂ ਸਕੀ। ਤਾਂ ਫਿਰ ਮੈਂ ਇਹ ਸੋਚਿਆ ਵੀ ਮੈਂ ਘਰੇ ਬੈਠੀ ਵੀ ਕਮਾਈ ਕਰ ਸਕਦੀ ਹਾਂ। ਮੈਨੂੰ ਜਰਮਨ ਦੀ ਭੈਣ ਦੀ ਵੀਡੀਓ ਦੇਖ ਕੇ ਅਤੇ ਮੈਨੂੰ ਥੋੜ੍ਹਾ ਜਿਹਾ ਹੋਇਆ।
ਇੱਕ ਯੂਟਿਊਬਰ ਦੀ ਹੋਰ ਸਮੱਸਿਆ ਹੁੰਦੀ ਆ, ਬਹੁਤ ਲੋਕ ਸ਼ੁਰੂ ਕਰਦੇ ਆ, ਵਿੱਚ ਬੰਦ ਕਰ ਜਾਂਦੇ ਆ।
ਹਾਂਜੀ।
ਉਹਨਾਂ ਨੂੰ ਇੱਕ ਸਮੱਸਿਆ ਆਉਂਦੀ ਹੈ YouTube ਦਾ ਨਿਯਮਾਂ ਵੀ 1000 ਸਬਸਕ੍ਰਾਈਬਰ ਚਾਹੀਦਾ, 4000 ਘੰਟਾ ਤੁਹਾਨੂੰ ਦੇਖਣ, ਫਿਰ ਉਹ ਮੋਨੋਟਾਈਜ਼ ਕਰਦੇ ਆ, ਫਿਰ ਕਿਤੇ ਜਾ ਕੇ ਤੁਹਾਨੂੰ ਪੈਸੇ ਆਉਣੇ ਸ਼ੁਰੂ ਹੁੰਦੇ ਆ।
ਹਾਂਜੀ।
ਜਦੋਂ ਤੁਸੀਂ ਸ਼ੁਰੂ ਕੀਤਾ, ਤੁਹਾਡਾ ਕੀ ਤਜਰਬਾ ਸੀ? ਤੁਹਾਨੂੰ ਨਹੀਂ ਲੱਗਿਆ ਵੀ ਮੈਂ ਕਿਵੇਂ ਪੂਰਾ ਕਰੂੰਗੀ?
ਨਹੀਂ ਜੀ, ਇਹ ਸੋਚ ਕੇ ਤਾਂ ਨਹੀਂ ਮੈਂ ਕੋਈ ਕੰਮ ਕੀਤਾ ਸੀ। ਮੈਂ ਤਾਂ ਵੈਸੇ ਹੈ ਨਾ ਪਰਮਾਤਮਾ ਦਾ ਨਾਂ ਲੈ ਕੇ ਅਤੇ ਮੈਂ ਵੀਡੀਓ ਬਣਾਈਆਂ ਹੈ ਨਾ ਅਤੇ ਵੀਡੀਓ ਆਪਾਂ ਪਾ ਤੀਆਂ। ਇੱਕ ਵੀਡੀਓ ਮੇਰੀ ਵਾਇਰਲ ਹੋ ਗਈ, ਉਹਦੇ ਵਿੱਚੋਂ ਮੈਨੂੰ 2000 subscribe ਹੋ ਗਏ ਅਤੇ 14,000 ਮੇਰਾ ਘੰਟਾ ਪੂਰਾ ਤਿੰਨਾਂ ਦਿਨਾਂ ਵਿੱਚ ਹੋ ਗਿਆ। ਤਾਂ ਮੈਂ ਪਰਮਾਤਮਾ ਦਾ ਇੰਨਾ ਸ਼ੁਕਰ ਕਰਦੀ ਹਾਂ ਅਤੇ ਉਹਨਾਂ ਦੋਸਤਾਂ ਦਾ, ਭੈਣਾਂ ਭਰਾਵਾਂ ਦਾ ਸ਼ੁਕਰ ਕਰਦੀ ਹਾਂ ਜਿਨ੍ਹਾਂ ਨੇ ਮੈਨੂੰ ਤਿੰਨਾਂ ਦਿਨਾਂ ਵਿੱਚ ਇੱਥੋਂ ਤੱਕ ਲੈ ਕੇ ਆਏ।
ਤੁਹਾਨੂੰ ਕੀ ਲੱਗਦਾ ਵੀ ਕਿਹੜਾ ਉਹ ਕੰਟੈਂਟ ਸੀ ਜਿਹੜਾ ਤੁਸੀਂ ਪਾਇਆ? ਖਾਸ ਕਰਕੇ ਤੁਸੀਂ ਪੰਜਾਬੀ ਸੱਭਿਆਚਾਰ ਨਾਲ ਜੁੜੇ ਜਿਹੜੇ ਭੋਜਨ ਆ ਉਹਨਾਂ ਨੂੰ ਪਾਉਂਦੇ ਹੋ, ਉਹਨੂੰ ਕਿਉਂ ਤਰਜੀਹ ਦਿੰਦੇ ਹੋ ਜਦੋਂ ਕਿ ਲੋਕ ਤਾਂ ਫਾਸਟ ਫੂਡ ਵੀ ਖਾਣਾ ਚਾਹੁੰਦੇ, ਉਹ ਵੀ ਤੁਹਾਡੇ ਵੀਡੀਓ ਹੈਗੇ, ਪਰ ਤੁਹਾਡਾ ਮੈਂ ਦੇਖਿਆ ਵੀ ਪੰਜਾਬੀ ਵਿਰਸੇ ਨਾਲ ਜਿਹੜਾ ਭੋਜਨ ਜੁੜਿਆ ਹੋਇਆ ਉਹ ਜ਼ਿਆਦਾ ਹੁੰਦਾ।
ਹਾਂਜੀ। ਹਾਂਜੀ।
ਜਿਵੇਂ ਬੈਂਗਣੀ ਦੀ ਤੁਹਾਡੀ ਇੱਕ ਉਦਾਹਰਨ ਹੈਗੀ ਆ, ਕਾਫੀ ਉਹਦੇ 'ਤੇ ਵਿਊਜ਼ ਨੇ।
ਹਾਂਜੀ, ਪੰਜਾਬੀ ਵਿਰਸਾ ਇਹ ਆ ਵੀ ਆਪਾਂ ਆਪਦੀ ਮਾਂ ਬੋਲੀ ਨੂੰ ਤਾਂ ਭੁੱਲ ਨਹੀਂ ਸਕਦੇਗੇ।
ਅਤੇ ਜੇ ਆਪਾਂ ਕਹੀਏ ਵੀ ਆਪਾਂ ਹਿੰਦੀ ਵਿੱਚ ਕਰਾਂਗੇ ਤਾਂ ਕਈ ਮੇਰੇ ਭੈਣ ਭਰਾ ਇਹੋ ਜਿਹੇ ਜਿਨ੍ਹਾਂ ਨੂੰ ਹਿੰਦੀ ਨਹੀਂ ਵੀ ਸਮਝ ਆਉਂਦੀ। ਅਤੇ ਦੂਸਰੀ ਗੱਲ ਵੀ ਆਪਣੀ ਮਾਂ ਬੋਲੀ ਤਾਂ ਪੰਜਾਬੀ ਬੋਲੀ ਹੋਈ ਆ ਨਾ, ਅਤੇ ਆਪਾਂ ਪੰਜਾਬੀ ਬੋਲੀ ਨੂੰ ਛੱਡ ਕੇ ਫਿਰ ਆਪਾਂ ਹਿੰਦੀ ਵਿੱਚ ਹੀ ਕਿਉਂ ਕਰਨਾ ਵਾ ਇਹ।
ਤਾਂ ਤੁਸੀਂ ਪਹਿਲਾਂ ਦੱਸ ਰਹੇ ਸੀਗੇ ਵੀ ਤੁਹਾਨੂੰ ਫੋਨ ਆਉਂਦੇ ਆ ਵੀ ਤੁਸੀਂ ਹਿੰਦੀ 'ਚ ਕਰੋ ਵੀ ਜ਼ਿਆਦਾ ਪੈਸੇ ਕਮਾ ਸਕਦੇ ਹੋ।
ਹਾਂਜੀ, ਮੈਨੂੰ ਬਹੁਤ ਫੋਨ ਆਏ ਵੀ ਤੁਸੀਂ ਹਿੰਦੀ ਵਿੱਚ ਕਰਿਆ ਕਰੋ ਅਤੇ ਵੀ ਜ਼ਿਆਦਾ ਹੁੰਦੇ ਆ, ਪਰ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਗੀ। ਮੇਰੀਆਂ ਬਹੁਤ ਭੈਣਾਂ ਵਾ ਜਿਹੜੀਆਂ ਮੇਥੋਂ ਅੱਗੇ ਆ ਅਤੇ ਉਹਨਾਂ ਦੇ ਵਿਊ ਵੀ ਜ਼ਿਆਦਾ ਵਾ, ਹੈ ਨਾ, subscribe ਵੀ ਜ਼ਿਆਦਾ ਵਾ, ਉਹ ਵੀ ਤਾਂ ਪੰਜਾਬੀ 'ਚ ਕਰਦੇ ਆ। ਆਪਾਂ ਆਪਦੀ ਮਾਂ ਬੋਲੀ ਨੂੰ ਛੱਡ ਕੇ ਹਿੰਦੀ ਵਿੱਚ ਨਹੀਂ ਜਾ ਸਕਦੇ। ਜਦੋਂ ਆਪਾਂ ਹੈ ਹੀ ਪੰਜਾਬੀ ਆ ਅਤੇ ਫਿਰ ਆਪਾਂ ਹਿੰਦੀ ਕਾਹਦੇ ਵਾਸਤੇ ਬੋਲਣੀ ਆ? ਅਤੇ ਜਿਹੜੀ ਸਮਝ ਆਪਣੀ ਪੰਜਾਬੀ ਵਿੱਚ ਪੰਜਾਬੀ ਭੈਣਾਂ ਨੂੰ ਆ ਸਕਦੀ ਆ, ਉਹ ਆਪਾਂ ਹਿੰਦੀ ਵਿੱਚ ਨਹੀਂ ਸਮਝਾ ਸਕਦੇ।
ਤਾਂ ਪੰਜਾਬੀ ਦੇ ਜਿਹੜੇ ਭੋਜਨ, ਮੈਂ ਬੈਂਗਣੀ ਦੀ ਗੱਲ ਕੀਤੀ ਸੀ, ਉਹ ਕਿਵੇਂ ਤੁਹਾਡਾ ਫੁਰਨਾ ਹੈ? ਬੈਂਗਣੀ ਨੂੰ ਤਾਂ ਲੋਕ ਬਹੁਤ ਘੱਟ ਖਾ ਕੇ ਰਾਜੀ ਹੁੰਦੇ।
ਹਾਂਜੀ, ਬੈਂਗਣੀ ਨੂੰ ਇਹ ਹੈ ਨਾ ਵੀ ਬੈਂਗਣੀ ਆਪਾਂ ਜਦੋਂ ਆਪਾਂ ਪਹਿਲਾਂ ਬਣਾਉਂਦੇ ਹੁੰਦੇ ਸੀਗੇ ਤਾਂ ਫਿਰ ਉਹ ਕੀ ਕਰਦੇ ਹੁੰਦੇ ਸੀ, ਆਪਾਂ ਪਿਆਜ਼ ਗੰਢਾ ਕੱਟ ਕੇ, ਹੈ ਨਾ, ਉਹਨੂੰ ਤੜਕਾ ਲਾ ਕੇ ਪਾਣੀ ਪਾ ਕੇ ਆਪਾਂ ਉਹਨੂੰ ਬਸ ਉਹ ਬੈਂਗਣੀ ਬਣ ਜਾਂਦੀ ਸੀ। ਤਾਂ ਉਹ ਇੱਕ ਗਦਾਵਾ ਜਿਹਾ ਬਣ ਜਾਂਦਾ ਹੁੰਦਾ ਸੀਗਾ, ਜਿਨ੍ਹਾਂ ਨੂੰ ਆਪਾਂ ਬੈਂਗਣੀ ਮੈਨੂੰ ਆਪ ਖੁਦ ਨੂੰ ਨਹੀਂ ਸੀ ਪਸੰਦ। ਜਦੋਂ ਅਸੀਂ ਨਿੱਕੇ ਹੁੰਦੇ ਸੀ ਤਾਂ ਅਸੀਂ ਆਪ ਨਹੀਂ ਸੀ ਬੈਂਗਣੀ ਖਾਂਦੇ ਹੁੰਦੇ, ਕਹਿਣਾ ਵੀ ਪਸੰਦ ਨਹੀਂ। ਜਦੋਂ ਮੈਂ ਇਹ ਕੋਰਸ ਕੀਤਾ ਤਾਂ ਉਹਨਾਂ ਨੇ ਸਾਨੂੰ ਇਹ ਦੱਸਿਆ ਵੀ ਆਪਾਂ ਇਸ ਢੰਗ ਨਾਲ ਬਣਾ ਸਕਦੇ ਹਾਂ, ਇਹਦੇ ਵਿੱਚ ਪਾਣੀ ਤੋਂ ਬਿਨਾਂ ਬਣਾ ਸਕਦੇ ਹਾਂ, ਤਾਂ ਆਪਾਂ ਉਹਨੂੰ ਜਿਵੇਂ ਜਿਸ ਢੰਗ ਨਾਲ ਪਿਆਰ ਨਾਲ ਬਣਾਵਾਂਗੇ ਤਾਂ ਉਹ ਬਹੁਤ ਵਧੀਆ ਬਣ ਜਾਂਦੀ ਆ ਸਬਜ਼ੀ। ਅਤੇ ਸਭ ਤੋਂ ਪਹਿਲਾਂ ਤਾਂ ਇਹ ਆ ਵੀ ਆਪਾਂ ਪਰਮਾਤਮਾ ਦਾ ਨਾਂ ਲੈ ਕੇ ਅਤੇ ਉਹਨੂੰ ਜਿੰਨੀ ਵੀ ਚੀਜ਼, ਜਿਹੜੀ ਵੀ ਚੀਜ਼ ਬਣਾਉਂਦੇ ਹਾਂ, ਆਪਾਂ ਪਿਆਰ ਨਾਲ ਬਣਾਵਾਂਗੇ ਤਾਂ ਉਹਦੇ ਵਿੱਚ ਮਿਠਾਸ ਆਟੋਮੈਟਿਕਲੀ ਭਰੀ ਜਾਂਦੀ।
ਤਾਂ ਇੱਕ ਤੁਹਾਡੇ ਵੀਡੀਓ 'ਚ ਖਾਸ ਜ਼ਿਕਰ ਹੁੰਦਾ ਤੇਲ ਤੇ ਮਸਾਲਿਆਂ ਦਾ ਵੀ ਨਹੀਂ ਵਰਤਦੇ, ਉਹ ਕੀ ਹੈਗਾ?
ਹਾਂਜੀ
ਲੋਕ ਵੈਸੇ ਤੰਗ ਆ ਤੇਲ ਤੋਂ, ਘੱਟ ਖਾ ਕੇ ਰਾਜੀ ਆ, ਪਰ ਫਿਰ ਵੀ ਕਈ ਲੋਕ ਖਾਂਦੇ ਆ।
ਹਾਂਜੀ
ਇੱਕ ਜਿਹੜਾ ਬਾਜ਼ਾਰ ਦਾ ਤੁਸੀਂ ਕੰਸੈਪਟ ਦੱਸਦੇ ਹੋ, ਉਹ ਕੀ ਹੈ?
ਹਾਂਜੀ। ਬਾਜ਼ਾਰ ਦਾ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਦੱਸਦੀ ਵੀ ਅਸੀਂ ਬਾਜ਼ਾਰ 'ਚ, ਸ਼ਹਿਰ 'ਚ ਹੀ ਰਹਿੰਦੇ ਹੁੰਦੇ ਸੀਗੇ, ਤਾਂ ਇੱਕ ਉਹ ਯੂਪੀ ਦੇ ਪ੍ਰਵਾਸੀ ਮਜ਼ਦੂਰ ਉੱਥੇ ਰਹਿੰਦੇ ਹੁੰਦੇ ਸੀ, ਉਹ ਕੁਲਚਿਆਂ ਦੀ ਰੇਹੜੀ ਲਾਉਂਦੇ ਹੁੰਦੇ ਸੀਗੇ। ਤਾਂ ਅਸੀਂ ਉਹਨਾਂ ਦੇ ਬਾਰ ਮੂਹਰ ਦੀ ਲੰਘਦੇ ਹੁੰਦੇ ਸੀ, ਉਹਨਾਂ ਨਾਲ ਆਪਣਾ ਕਾਫੀ ਸੀਗਾ ਲਗਾਅ ਸੀਗਾ ਕਾਫੀ। ਤਾਂ ਅਸੀਂ ਉਹਨਾਂ ਦੇ ਬਾਰ ਮੂਹਰ ਦੀ ਦੁੱਧ ਲੈਣ ਲੰਘਦੇ ਹੁੰਦੇ ਸੀ, ਤਾਂ ਇੱਕ ਦਿਨ ਉਹਨਾਂ ਨੇ ਮੈਨੂੰ ਆਵਾਜ਼ ਮਾਰੀ ਵੀ ਦੀਦੀ ਸਾਡੇ ਘਰੇ ਹੋ ਕੇ ਜਾਇਓ। ਤਾਂ ਜਦੋਂ ਮੈਂ ਉਹਨਾਂ ਦੇ ਘਰ ਗਈ ਤਾਂ ਉਹ ਪੀਪੇ ਵਿੱਚ ਆਲੂ ਉਬਾਲੀ ਜਾਂਦੇ ਸੀਗੇ ਅਤੇ ਜਿਹੜੇ ਖਲ ਵਾਲੀਆਂ ਬੋਰੀਆਂ ਹੁੰਦੀਆਂ ਸੀ ਉਹਨਾਂ ਉੱਤੇ ਉਹਨਾਂ ਦੇ ਛੋਲੇ ਰੱਖੇ ਹੋਏ ਸੀਗੇ। ਉਸੇ ਪੀਪੇ ਵਿੱਚ ਉਬਾਲ ਕੇ ਉਹਨਾਂ ਨੇ ਉਹ ਛੋਲੇ ਪਾਣੀ ਸੁਕਾਉਣ ਵਾਸਤੇ ਰੱਖੇ ਸੀ। ਤਾਂ ਮੈਂ ਉਹਨਾਂ ਨੂੰ ਪੁੱਛਿਆ ਵੀ ਇਹ ਤਾਂ ਖਲ ਵਾਲੀਆਂ ਬੋਰੀਆਂ ਸਾਡੇ ਤਾਂ ਇਹ ਕਿਸੇ ਕੰਮ ਨਹੀਂ ਹੁੰਦੀਆਂ, ਵੀ ਤੁਸੀਂ ਇਹਨਾਂ ਉੱਤੇ ਛੋਲੇ ਸੁਕਾਈ ਜਾਂਦੇ ਆ। ਉਹ ਕਹਿੰਦੇ, ਤੇ ਮੇਰੇ ਵਹਿੰਦੇ ਵਹਿੰਦੇ ਉਹਨਾਂ ਛੋਲਿਆਂ ਉੱਤੋਂ ਦੀ ਚੂਹਾ ਲੰਘ ਗਿਆ। ਜਦੋਂ ਉਹਦੇ ਉੱਤੋਂ ਦੀ ਚੂਹਾ ਲੰਘਿਆ ਤਾਂ ਮੈਨੂੰ ਫੀਲ ਹੋਇਆ। ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਵੀ ਵੀਰੇ ਹੁਣ ਇਹਦੇ ਵਿੱਚ ਦੀ ਤਾਂ ਚੂਹਾ ਲੰਘ ਗਿਆ, ਤੁਸੀਂ ਕੀ ਕਰੋਗੇ, ਇਹਨਾਂ ਸਾਰੇ ਛੋਲਿਆਂ ਨੂੰ ਫੇਰ ਸਾਫ਼ ਕਰੋਗੇ? ਕਹਿੰਦਾ ਨਹੀਂ, ਵੀ ਇਹ ਅਸੀਂ ਇਸ ਤਰ੍ਹਾਂ ਹੀ ਕਰ ਦਾਂਗੇ, ਅਸੀਂ ਵੀ ਪਹਿਲਾਂ ਬਾਹਰੋਂ ਖਾਂਦੇ ਹੁੰਦੇ ਸੀ, ਵੀ ਇਹ ਤਾਂ ਰੋਜ਼ ਹੀ ਲੰਘਦੇ ਆ।
ਵੀ ਇਹ ਤਾਂ ਰੋਜ਼ ਹੀ ਲੰਘਦੇ ਰਹੇ,
ਅਤੇ ਮੈਂ ਦੇਖਿਆ ਜਿੱਥੇ ਉਹਨਾਂ ਦੇ ਆਲੂ ਪਏ ਸੀਗੇ ਤਾਂ ਉੱਥੇ ਬਹੁਤ ਵੱਡੇ ਵੱਡੇ ਚੂਹੇ ਰਹਿ ਰਹੇ ਸੀ। ਇੱਕ ਨਿੱਕੀ ਜਿਹੀ ਰਸੋਈ ਬਣਾਈ ਹੋਈ ਸੀ ਅਤੇ ਉਹਦੇ ਉੱਤੋਂ ਦੀ ਚੂਹੇ ਕਦੇ ਟੱਪ ਰਹੇ ਸੀ, ਕਿਤੇ ਕਿਵੇਂ। ਫਿਰ ਮੈਂ ਉਹਨਾਂ ਨੂੰ ਪੁੱਛਿਆ ਵੀ ਜਦੋਂ ਤੁਸੀਂ ਆਲੂ ਉਬਾਲਦੇ ਆ ਤਾਂ ਇਹਨਾਂ ਨੂੰ ਧੋ ਕੇ ਉਬਾਲਦੇ ਹੋ? ਕਹਿੰਦੇ ਨਹੀਂ ਦੀਦੀ, ਇੰਨਾ ਟਾਈਮ ਕਿੱਥੇ ਆ ਸਾਡੇ ਕੋਲੇ ਵੀ ਅਸੀਂ ਇੰਨੀ ਸਫਾਈ ਨਾ ਕਰਾਂਗੇ, ਵੀ ਗਾਹਕ ਹੀ ਇੰਨਾ ਪੈਂਦਾ ਵਾ ਵੀ ਅਸੀਂ ਜਾ ਕੇ ਇਹ ਵੀ ਰੇਹੜੀ ਵੀ ਲਾਉਣੀ ਹੁੰਦੀ, 10 ਤੋਂ ਪਹਿਲਾਂ ਪਹਿਲਾਂ ਲਾਉਣੀ ਹੁੰਦੀ ਹੈ ਰੇਹੜੀ ਜਾ ਕੇ।
ਵੀ ਗਾਹਕ ਹੀ ਇੰਨਾ ਆਉਂਦਾ।
ਤਾਂ ਮੈਨੂੰ ਉਦੋਂ ਤੋਂ ਨਕਸ਼ਨ ਪੈ ਗਈ, ਕਿਉਂਕਿ ਅਸੀਂ ਤਾਂ ਆਪ ਖਾਂਦੇ ਹੁੰਦੇ ਸੀਗੇ ਵੀ ਆਪਾਂ ਘਰੇ ਆਪਾਂ ਨੂੰ ਇਹ ਹੁੰਦਾ ਵੀ ਚਲੋ ਇੰਨੀ ਮਿਹਨਤ ਕੀ ਕਰਨੀ ਆ, ਵੀ ਚਲੋ ਬਾਜ਼ਾਰ 'ਚੋਂ ਹੀ ਲੈ ਆਉਂਦੇ ਹਾਂ। ਪਰ ਜਦੋਂ ਮੈਂ ਮਤਲਬ ਉਹ ਹਾਲਾਤ ਵੇਖੇ ਤਾਂ ਮੈਨੂੰ ਇੰਨੀ ਨਕਸ਼ਨ ਪੈ ਗਈ ਵੀ ਅਸੀਂ ਉਹ ਖਾਣੋਂ ਹਟ ਗਏ, ਤਾਂ ਮੈਂ ਘਰੇ ਚੀਜ਼ ਜਿਹੜੀ ਬਣਾਉਣ ਲੱਗ ਗਈ। ਜਦੋਂ ਆਪਾਂ ਕੰਮ ਸਿੱਖੇ ਆ, ਜੇ ਨਹੀਂ ਆਉਂਦਾ ਤਾਂ ਕੋਈ ਗੱਲ ਨਹੀਂ, ਤੁਸੀਂ YouTube ਤੋਂ ਜਿੱਦਾਂ ਹੁਣ ਭੈਣਾਂ ਬਣਾ ਰਹੀਆਂ ਵਾ ਉਹਨੂੰ ਦੇਖੋ, ਦੇਖ ਕੇ ਉਹਨੂੰ ਤੁਸੀਂ ਘਰੇ ਬਣਾ ਸਕਦੇ ਆ ਅਤੇ ਸਫਾਈ ਨਾਲ ਬਣਾ ਸਕਦੇ ਆ। ਫਿਰ ਆਪਾਂ ਬੱਚਿਆਂ ਨੂੰ ਦਿੰਦੇ ਹਾਂ, ਫਿਰ ਆਪਾਂ ਕਹਿੰਦੇ ਬੱਚੇ ਬਿਮਾਰ ਹੋ ਗਏ। ਦੂਸਰੀ ਗੱਲ ਰਹੀ ਮਸਾਲਿਆਂ ਦੀ, ਮਸਾਲੇ ਹੁਣ ਤੁਹਾਨੂੰ ਵੀ ਪਤਾ ਵੀ ਡਾਕਟਰ ਆਪਾਂ ਨੂੰ ਮਨਾ ਕਰਦੇ ਆ ਬਈ ਕਿਸੇ ਨੂੰ ਅਟੈਕ ਦੀ ਪ੍ਰੋਬਲਮ ਆ, ਕਿਸੇ ਨੂੰ ਤੇਜ਼ਾਬ ਦੀ ਪ੍ਰੋਬਲਮ ਆ, ਹਰ ਇੱਕ ਨੂੰ ਕੋਈ ਨਾ ਕੋਈ ਪ੍ਰੋਬਲਮ ਤਾਂ ਹੈਗੀ ਆ। ਜਿਹੜਾ ਹੁਣ ਆਪਾਂ ਸਰ੍ਹੋਂ ਦਾ ਤੇਲ ਆ, ਅੱਗੇ ਆਪਾਂ ਸਰ੍ਹੋਂ ਦੇ ਤੇਲ ਘਾਣੀਆਂ ਕਢਾ ਕੇ ਲੋਕ ਆਪਣੇ ਸਰ੍ਹੋਂ ਖੇਤਾਂ ਵਿੱਚ ਹੁੰਦੀਆਂ ਸੀਗੀਆਂ ਅਤੇ ਆਪਾਂ ਉਹਦੀ ਘਾਣੀ ਕਢਾ ਕੇ ਉਹੀ ਤੇਲ ਆਪਾਂ ਵਰਤਦੇ ਹੁੰਦੇ ਸੀ ਅਤੇ ਪੁਰਾਣੇ ਬਜ਼ੁਰਗ ਆਪਣੇ ਠੀਕ ਵੀ ਰਹਿੰਦੇ ਹੁੰਦੇ ਸੀ ਅਤੇ ਆਪਣੇ ਨਾਲੋਂ ਉਮਰਾਂ ਵੀ ਉਹਨਾਂ ਦੀਆਂ ਜ਼ਿਆਦਾ ਹੁੰਦੀਆਂ ਸੀ।
ਹਾਂ, ਸਹੀ ਹੈ, ਜ਼ਿਆਦਾ ਸੀ ਜ਼ਿਆਦਾ।
ਹੁਣ ਜੇ ਸੋਚਿਆ ਜਾਵੇ ਤਾਂ ਉਮਰ ਵੀ ਆਪਣੀ 60-70 ਸਾਲ ਰਹਿ ਗਈ। ਉਹ ਕੀ ਕਾਰਨ ਆ ਵੀ ਆਪਾਂ ਜਿਹੜਾ ਆਲਤੂ ਫਾਲਤੂ ਖਾਂਦੇ ਹਾਂ, ਬਾਜ਼ਾਰ ਦਾ ਗੰਦਾ ਮੰਦਾ ਖਾਂਦੇ ਹਾਂ, ਉਹ ਆਪਾਂ ਨੂੰ ਨੁਕਸਾਨ ਤਾਂ ਕਰਦਾ ਹੀ ਕਰਦਾ ਵਾ। ਇਸ ਕਰਕੇ ਤੇਲ ਦੀ ਮਾਤਰਾ ਵੀ ਤੁਸੀਂ ਦੇਖਿਆ ਹੀ ਹੋਣਾ ਵੀ ਮੈਂ ਜਦੋਂ ਵੀ ਬਣਾਉਂਦੀ ਹਾਂ ਤਾਂ ਮੈਂ ਇਹੀ ਕੋਸ਼ਿਸ਼ ਹੁੰਦੀ ਆ ਮੇਰੀ ਵੀ ਤੇਲ ਘੱਟ ਤੋਂ ਘੱਟ ਪਾਇਆ ਜਾਵੇ। ਅਤੇ ਜਿਹੜੀ ਰਹੀ ਤੁਸੀਂ ਮਸਾਲਿਆਂ ਦੀ ਗੱਲ ਕੀਤੀ ਹੈ, ਮਸਾਲੇ ਵੀ ਆਪਾਂ ਸ਼ਹਿਰ 'ਚੋਂ ਲਿਆ ਕੇ, ਮੈਂ ਚਲੋ ਅਗਲੀ ਵੀਡੀਓ 'ਚ ਤੁਹਾਨੂੰ ਦੱਸ ਦੂੰ ਵੀ ਕੀ ਕੀ ਹੈ ਨਾ ਉਹਦੇ ਵਿੱਚ ਪਾਉਣਾ ਹੁੰਦਾ ਵਾ, ਅਤੇ ਉਹ ਮਸਾਲੇ ਆਪਾਂ ਘਰੇ ਤਿਆਰ ਕਰ ਸਕਦੇ ਹਾਂ। ਅਸੀਂ ਕੋਸ਼ਿਸ਼ ਇਹੀ ਕਰਦੇ ਹੁੰਦੇ ਹਾਂ ਵੀ ਜੋ ਵੀ ਮਸਾਲੇ ਬਣਾਉਂਦੇ ਹਾਂ ਅਸੀਂ ਘਰੇ ਤਿਆਰ ਕਰਦੇ ਹਾਂ।
ਇੱਕ socialmedia ਤੇ ਇੱਕ ਟ੍ਰੈਂਡ ਵੀ ਚੱਲਦਾ ਵੀ ਜਦੋਂ ਵੀ ਕੋਈ ਬੰਦਾ ਕੋਈ ਚੀਜ਼ ਪਾਉਂਦਾ ਤੇ ਉਹਦੇ ਥੱਲੇ ਆ ਜਿਹੜੇ ਉਹ ਹੱਕ ਵਾਲੇ ਵੀ ਹੁੰਦੇ ਆ ਤੇ ਕਈ ਉਲਟ ਲਿਖਣ ਵਾਲੇ ਵੀ ਹੁੰਦੇ ਆ। ਤੁਹਾਡੇ ਨਾਲ ਕਦੇ ਬੀਤਦਾ? ਖਾਸ ਕਰਕੇ ਔਰਤਾਂ ਦੇ ਸੰਬੰਧ ਚ ਲੋਕ ਬਹੁਤ ਲਿਖਦੇ ਆ ਕੋਈ ਇਹ ਆ ਜੀ, ਤੁਹਾਨੂੰ ਕਦੇ ਆਈ ਇਹੋ ਜਿਹੀ ਸਮੱਸਿਆ?
ਹਾਂਜੀ, ਆਉਂਦੀਆਂ ਵਾ, ਪਹਿਲਾਂ ਪਹਿਲਾਂ ਤਾਂ ਆਉਂਦੀਆਂ ਹੀ ਆ। ਚਲੋ ਮੈਂ ਉਹਨਾਂ ਭੈਣ ਭਰਾਵਾਂ ਦਾ ਵੀ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਮਤਲਬ ਇਹਦੇ ਵਿੱਚ ਇਹ ਨਹੀਂ ਹੁੰਦਾ ਵੀ ਆਪਾਂ ਨੂੰ ਗੁੱਸਾ ਨਹੀਂ ਕਰਨਾ ਚਾਹੀਦਾ, ਇਹਦੇ ਵਿੱਚੋਂ ਆਪਾਂ ਨੂੰ ਸਿੱਖਣ ਨੂੰ ਕੁਛ ਮਿਲਦਾ ਵਾ।
ਜੀ
ਮੰਨ ਲਓ ਆਪਣੀ ਕੋਈ ਗਲਤੀ, ਆਪਾਂ ਕੋਈ ਗਲਤ ਵਰਡ ਬੋਲਦੇ ਹਾਂ ਤਾਂ ਆਪਾਂ ਨੂੰ ਉਹ ਕਹਿ ਰਹੇ ਆ ਵੀ ਆਹ ਗੱਲ ਆਏ ਨਹੀਂ ਤੇ ਆਏ ਆ, ਤੇ ਆਪਾਂ ਉਹ 'ਤੇ ਗੁੱਸਾ ਕਰਨ ਦੀ ਬਜਾਏ ਉਹਨੂੰ ਸੁਧਾਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਆ, ਨਾ ਕਿ ਉਹਦਾ ਗਲਤ ਕਮੈਂਟ ਕਰਨਾ ਚਾਹੀਦਾ।
ਸਹੀ ਹੈ।
ਮੈਂ ਉਹਨਾਂ ਭੈਣਾਂ ਭਰਾਵਾਂ ਦਾ ਵੀ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਮੈਨੂੰ ਮੇਰੀਆਂ ਗਲਤੀਆਂ ਕੱਢ ਕੇ ਮੈਨੂੰ ਅੱਗੇ, ਕਿਉਂਕਿ ਮੈਂ ਕੈਮਰੇ 'ਤੇ ਆਉਣ ਤੋਂ ਬਹੁਤ ਚੱਲਦੀ ਹੁੰਦੀ ਸੀਗੀ, ਮੈਨੂੰ ਤਾਂ ਇਹ ਹੁੰਦਾ ਸੀਗਾ ਵੀ ਮੈਂ ਤਾਂ ਕੈਮਰੇ ਦੇ ਮੂਹਰੇ ਬੋਲ ਹੀ ਨਹੀਂ ਸਕਦੀ ਗੀ, ਅਤੇ ਪਰ ਮੈਂ ਉਹਨਾਂ ਦਾ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਮੈਨੂੰ ਇੱਥੋਂ ਤੱਕ ਲੈ ਕੇ ਆਂਦਾ।
ਹੁਣ ਇੱਕ ਖਾਸ ਸਵਾਲ ਜਿਹੜਾ ਹਰ ਬੰਦਾ ਜਿਹੜਾ YouTube ਨਾਲ ਜੁੜਿਆ ਜਾਂ socialmedia ਦੇ ਕਿਸੇ ਹੋਰ ਪਲੇਟਫਾਰਮ ਨਾਲ ਜੁੜਿਆ, ਵੀ ਪੈਸੇ ਦੀ ਕਮਾਈ ਹੁੰਦੀ ਹੈ।
ਹਾਂਜੀ ਹਾਂਜੀ, ਪੈਸੇ ਦੀ ਤਾਂ ਇਹ ਆ ਨਾ ਵੀ ਦੇਖੋ ਮਹਿੰਗਾਈ ਬਹੁਤ ਜ਼ਿਆਦਾ, ਪੈਸੇ ਤੋਂ ਬਿਨਾਂ ਤੁਹਾਨੂੰ ਕਿਸੇ ਨੇ ਨਹੀਂ ਪੁੱਛਣਾ ਗਾ। ਜੇ ਤੁਹਾਡੇ ਕੋਲੇ ਪੈਸਾ ਤਾਂ ਤੁਸੀਂ ਸਭ ਦੇ ਰਿਸ਼ਤੇਦਾਰ ਆ, ਸਭ ਦੇ ਯਾਰ ਦੋਸਤ ਹੋ, ਹੈ ਨਾ, ਅਤੇ ਜੇ ਤੁਹਾਡੇ ਕੋਲੇ ਪੈਸਾ ਨਹੀਂ ਤਾਂ ਤੁਹਾਡਾ ਕੋਈ ਵੀ ਨਹੀਂ।
ਹਾਂ, ਸਮਝਿਆ ਜਾਂਦਾ ਹੈ ਅੱਜ ਕੱਲ੍ਹ।
ਅੱਜ ਕੱਲ੍ਹ ਇਹੀ ਸਮਝਿਆ ਜਾਂਦਾ ਵਾ, ਅਤੇ ਕੋਈ ਕੋਈ ਹੋਊਗਾ ਜਿਹੜਾ ਮਤਲਬ ਇਹਨਾਂ ਗੱਲਾਂ ਨੂੰ ਅਹਿਮੀਅਤ ਨਹੀਂ ਦਿੰਦਾ, ਅਤੇ ਨਹੀਂ ਤਾਂ ਸਾਰੇ ਇਹੀ ਸੋਚਦੇ ਆ ਵੀ ਮੇਰੇ ਕੋਲੇ ਪੈਸਾ, ਇਹ ਮੈਥੋਂ ਮੰਗ ਨਾ ਲਵੇ, ਅਤੇ ਜੇ ਮੇਰੇ ਘਰੇ ਆਊਗਾ ਤਾਂ ਮੰਗੂਗਾ ਹੀ ਕੁਛ ਇਹ, ਅਤੇ ਉਹ ਥੋੜ੍ਹਾ ਜਿਹਾ ਵੀ ਬੰਦਾ ਕੰਨੀ ਕਤਰਾਉਂਦਾ ਵਾ। ਅਤੇ ਜਿਹੜੀ ਇਹ ਕਮਾਈ ਆ ਇਹ ਆਪਾਂ ਘਰ ਬੈਠ ਕੇ ਆਰਾਮ ਨਾਲ ਕਰ ਸਕਦੇ ਹਾਂ।
ਹੁਣ ਮੈਂ ਜੋਬ ਕਰ ਸਕਦੀ ਸੀਗੀ, ਪਰ ਨਹੀਂ, ਮੇਰੇ ਕੁਝ ਹਾਲਾਤ ਹੀ ਘਰ ਦੇ ਇਸ ਤਰ੍ਹਾਂ ਦੇ ਸੀਗੇ ਵੀ ਮੈਂ ਜੋਬ ਨਹੀਂ ਕਰ ਸਕਦੀ ਸੀ। ਕਿਉਂ ਜੋਬ 'ਤੇ 9 ਵਜੇ ਜਾਣਾ, 5 ਵਜੇ ਛੁੱਟੀ ਹੋਊਗੀ, 5 ਵਜੇ ਫਿਰ ਆਪਾਂ ਕੋਈ ਵਹੀਕਲ ਫੜਾਂਗੇ, ਫੇਰ ਹੀ ਘਰੇ ਆਵਾਂਗੇ। ਘਰ ਆਉਂਦਿਆਂ ਨੂੰ ਆਪਾਂ ਨੂੰ ਆਰਾਮ ਨਾਲ 5:30 6 ਵੱਜ ਜਾਂਦੇ ਆ। ਅਤੇ ਇਸ ਕਰਕੇ ਵੀ ਮੇਰੀ ਮਜਬੂਰੀ ਬਣ ਗਈ, ਮੈਂ ਕੋਈ ਜੋਬ ਨਹੀਂ ਕਰ ਸਕੀ ਬਾਹਰ ਪ੍ਰਾਈਵੇਟ। ਤਾਂ ਫਿਰ ਮੈਂ ਜਦੋਂ ਜਰਮਨ ਦੀ ਭੈਣ ਦੀ ਇਹ ਵੀਡੀਓ ਦੇਖੀ ਤਾਂ ਮੇਰੇ ਮਨ 'ਚ ਇਹ ਫੁਰਨਾ ਆਇਆ ਵੀ ਨਹੀਂ, ਮੈਂ ਵੀ ਕੁਛ ਕਰ ਸਕਦੀ ਹਾਂ ਘਰੇ ਬੈਠ ਕੇ। ਤਾਂ ਮੈਂ ਉਹ ਦੋ ਤਿੰਨ ਵੀਡੀਓ ਸੰਗਦੀ ਸੰਗਦੀ ਨੇ ਪਾਈਆਂ, ਤਾਂ ਉਹ ਪਰਮਾਤਮਾ ਦੀ ਇੰਨੀ ਮਿਹਰ ਹੋਈ, ਮੇਰੇ ਭੈਣ ਭਰਾਵਾਂ ਨੇ ਇੰਨੀ ਮੇਰੇ 'ਤੇ ਕੀਤਾ, ਮੈਨੂੰ subscribe ਮਿਲੇ ਹੈ ਨਾ, ਅਤੇ ਮੇਰੇ ਵਿਊ ਵਧਾਏ ਉਹਨਾਂ ਨੇ, ਮੈਂ ਉਹਨਾਂ ਦਾ ਧੰਨਵਾਦ ਕਰਦੀ।
ਤੁਸੀਂ ਕੀ ਸੋਚ ਕੇ ਚੱਲੇ ਹੋ ਵੀ ਕਿੰਨੇ ਕੁ ਪੈਸੇ ਕਮਾਉਣੇ ਆ, ਜਾਂ ਜੇ ਤੁਸੀਂ ਦੇਖਦੇ ਹੋ ਕਿੰਨੇ ਕੁ, ਕਈ ਕਹਿੰਦੇ ਬੜੇ ਕਮਾ ਰਹੇ ਆ,
ਹਾਂਜੀ, ਬਹੁਤ ਜ਼ਿਆਦਾ ਕਮਾ ਰਹੇ ਆ ਲੋਕ। ਇਹ ਨਹੀਂ ਹੈਗਾ ਗਾ ਵੀ ਮੇਰੀ ਜਿਹੜੀ ਪਹਿਲੀ ਕਮਾਈ ਸੀਗੀ, ਮੇਰੀ ਪਹਿਲੀ ਕਮਾਈ 10-12 ਹਜ਼ਾਰ ਸੀਗੀ। ਤਾਂ ਜਦੋਂ ਆਪਾਂ ਇਹ ਸੋਚਦੇ ਹਾਂ ਵੀ ਹੁਣ ਘਰੇ ਬੈਠੇ ਜੇ ਆਪਾਂ ਨੂੰ 10-12 ਹਜ਼ਾਰ ਕਮਾਈ ਆਉਂਦੀ ਹੈ ਤਾਂ ਫਿਰ ਦੱਸੋ ਕੀ ਮਾੜੀ ਹੈ? ਕੁਛ ਨਾ ਕੁਛ ਤਾਂ ਆਪਣੀ ਇਹ ਮਦਦ ਹੁੰਦੀ ਹੈ ਨਾ ਘਰੇ ਬੈਠਿਆਂ ਦੀ। ਅਤੇ ਜਿਹੜੀ ਤੁਸੀਂ ਕਹਿ ਰਹੇ ਹੋ ਵੀ ਕਮਾਈ ਕਮਾਈ, ਤਾਂ ਲੋਕ 10-10 15-15 ਲੱਖ ਕਮਾਈ ਜਾਂਦੇ ਆ, ਵੀ ਜਿਹੜੇ ਆਪਣੇ ਤੋਂ ਪਹਿਲਾਂ ਦੇ ਲੱਗੇ ਹੋਏ ਆ, ਅਤੇ ਬਹੁਤ ਇਹਦੇ ਵਿੱਚ ਕਮਾਈ ਆ। ਅਤੇ ਇਹਦੇ ਵਿੱਚ ਸੰਗਣ ਵਾਲੀ ਵੀ ਕੋਈ ਗੱਲ ਨਹੀਂ ਹੈਗੀ। ਇਹਦੇ ਵਿੱਚ ਕਿਹੜਾ ਕੋਈ ਆਪਾਂ ਕੋਈ ਗਲਤ ਮਤਲਬ ਕਿਸੇ ਨੂੰ ਗਾਈਡ ਕਰਦੇ ਹਾਂ ਵੀ ਆਪਾਂ ਖਾਣਾ ਬਣਾ ਰਹੇ ਹਾਂ ਹੈ ਨਾ, ਅਤੇ ਉਹਦੇ ਵਿੱਚ ਆਪਣੀ ਕੋਈ ਨੁਕਤਾਚੀਨੀ ਹੋ ਸਕਦੀ ਆ, ਹੋਰ ਤਾਂ ਇਸ ਤੋਂ ਵੱਧ ਤਾਂ ਕੁਛ ਨਹੀਂ, ਕੋਈ ਮਿਹਣੇ ਵਾਲੀ ਗੱਲ ਨਹੀਂ ਹੈਗੀ ਇਹਦੇ ਵਿੱਚ।
ਆਹ ਕਿਹੜਾ ਕੁਛ ਲੀਡ। ਹਾਂਜੀ,
ਅਤੇ ਇਹਦੇ ਵਿੱਚੋਂ ਆਪਾਂ ਨੂੰ ਇਹ ਹੁੰਦਾ ਵਾ ਵੀ ਕਮਾਈ ਹੁਣ ਜਿਵੇਂ ਮੈਨੂੰ 12,000 ਆ ਗਈ, ਤਾਂ ਹੁਣ ਮੈਨੂੰ ਗਾਂਹ ਵਾਲੀ ਜਿਹੜੀ ਕਮਾਈ ਹੋਊਗੀ ਮੇਰੀ 20-25 ਹਜ਼ਾਰ ਰੁਪਈਆ ਹੋਊਗੀ। ਤਾਂ ਘਰੇ ਬੈਠਿਆਂ ਨੂੰ ਇਹ ਕੋਈ ਮਾੜੀ ਗੱਲ ਨਹੀਂ ਹੈਗੀ ਗੀ ਆਪਣੀਆਂ।
ਤੇ ਤੁਹਾਡੇ ਮਨ ਦੇ ਵਿੱਚ ਹੈਗਾ ਵੀ ਮੈਂ ਵੀ ਉਹ 5-6 ਲੱਖ ਵਾਲਿਆਂ 'ਚ ਜਾਵਾਂ?
ਹਾਂਜੀ, ਕਿਉਂ ਨਹੀਂ ਹੁੰਦਾ ਗਾ ਵੀ ਪਹਿਲਾਂ ਪਹਿਲਾਂ ਜਦੋਂ ਮੈਨੂੰ ਇਹ ਹੁੰਦਾ ਸੀ, ਹੁਣ ਜਦੋਂ ਮੇਰੀ 20-25 ਹਜ਼ਾਰ ਹੋਈ ਆ ਤਾਂ ਹੁਣ ਮੈਨੂੰ ਇਹ ਆ ਵੀ ਮੈਨੂੰ 50,000 ਤੱਕ ਪਹੁੰਚਾਂ। ਫਿਰ ਆਪਾਂ ਨੂੰ ਇਹ ਹੁੰਦਾ ਵੀ ਆਪਾਂ ਲੱਖ ਦਾ ਵੱਧ ਰਹੀ ਆ, ਵੱਧ ਵੀ ਰਹੀ ਆ।
ਲਾਲਸਾ ਵੱਧ ਰਹੀ ਆ।
ਅਤੇ ਬਾਕੀ ਇਹ ਵੀ ਹੁੰਦਾ ਵਾ ਵੀ ਮਤਲਬ ਆਪਾਂ ਆਪਦੀ ਘਰੇ ਬੈਠ ਕੇ ਕਮਾਈ ਕਰ ਰਹੇ ਹਾਂ ਨਾ। ਅੱਜ ਕੱਲ੍ਹ ਜੇ ਤੁਹਾਡੇ ਕੋਲੇ ਪੈਸਾ ਤਾਂ ਸਾਰੇ ਤੁਹਾਡੇ ਆਪਦੇ ਆ, ਨਹੀਂ ਤਾਂ ਤੁਹਾਡਾ ਕੋਈ ਨਹੀਂ ਗਾ। ਮੇਰੇ ਨਾਲ ਇਹ ਖੁਦ ਨਾਲ ਇਹ ਗੱਲਾਂ ਬੀਤੀਆਂ ਹੋਈਆਂ।
ਤੁਸੀਂ ਇੱਕ ਔਰਤ ਤੋਂ ਔਰਤਾਂ ਲਈ ਕੋਈ ਸੁਨੇਹਾ ਖਾਸ ਅੱਜ ਦੇ ਦੌਰ 'ਚ ਖਾਸ ਕਰ?
ਹਾਂਜੀ, ਮੈਂ ਇਹੀ ਭੈਣਾਂ ਨੂੰ ਕਹਿਣਾ ਚਾਹੁੰਦੀ ਹਾਂ ਵੀ ਕਿਸੇ ਭੈਣ ਨੂੰ ਇਹ ਸੰਗਣਾ ਨਹੀਂ ਚਾਹੀਦਾ ਗਾ ਵੀ ਕੈਮਰੇ ਮੂਹਰੇ ਆਓ ਤੁਸੀਂ, ਤੁਸੀਂ ਘਰੇ ਬੈਠ ਕੇ ਕਮਾਈ ਕਰ ਸਕਦੇ ਹੋ। ਇਹਦੇ ਵਿੱਚ ਕੋਈ ਮਿਹਣੇ ਵਾਲੀ ਗੱਲ ਨਹੀਂ, ਕੋਈ ਸ਼ਰਮ ਵਾਲੀ ਗੱਲ ਨਹੀਂ ਹੈਗੀ ਗੀ। ਆਪਾਂ ਕੀ ਹੈ, ਇਹ ਆਪਾਂ ਸਿੱਖਿਆ ਹੀ ਦੇ ਰਹੇ ਹਾਂ ਵੀ ਜਿੰਨਾ ਤੁਹਾਡੇ ਵਿੱਚ ਟੈਲੈਂਟ ਹੈਗਾ ਤੁਸੀਂ ਉਹਨੂੰ ਅੱਗੇ ਰੱਖੋ, ਕੋਈ ਸੰਗਣ ਦੀ ਲੋੜ ਨਹੀਂ ਹੈਗੀ। ਮੈਂ ਭੈਣਾਂ ਨੂੰ ਇਹੀ ਬੇਨਤੀ ਕਰਦੀ ਹਾਂ। ਮੈਂ ਤਾਂ ਆਪ ਬਹੁਤ ਸੰਗਦੀ ਹੁੰਦੀ ਸੀਗੀ, ਮੈਨੂੰ ਇਹ ਹੁੰਦਾ ਸੀ ਮੈਂ ਤਾਂ ਬੋਲ ਹੀ ਨਹੀਂ ਸਕਦੀ ਗੀ, ਵੀ ਮੈਨੂੰ ਬਹੁਤ ਸ਼ਰਮ ਆਉਂਦੀ ਹੁੰਦੀ ਸੀਗੀ। ਮੈਂ ਕਹਿਣਾ ਵੀ ਨਹੀਂ, ਮੈਂ ਨਹੀਂ ਕੁਛ ਵੀ ਬੋਲ ਸਕਦੀ।
ਤੁਹਾਡੀ ਸਭ ਤੋਂ ਵਧੀਆ ਗੱਲ ਮੈਂ ਦੇਖਣ ਨੂੰ ਮਿਲੀ ਹੈ ਵੀ ਤੁਸੀਂ ਕਿਸੇ ਦੇ ਨੈਗੇਟਿਵ ਨਹੀਂ ਬੋਲ ਰਹੇ, ਭਾਵੇਂ ਤੁਹਾਡੇ ਖਿਲਾਫ ਲਿਖ ਰਹੇ, ਤੇ ਪੋਜ਼ਿਟਿਵ ਵੇ ਆ, ਬਹੁਤ ਚੰਗੀ ਗੱਲ ਆ ਸਿਹਤ ਵਾਸਤੇ।
ਹਾਂਜੀ,
ਇਹ ਕਿੱਥੋਂ ਸਿੱਖਿਆ ਵੀ ਪੋਜ਼ਿਟਿਵ ਹੀ ਰਹਿਣਾ? ਗੁਰੂ ਮਹਾਰਾਜ ਦਾ ਓਟ ਆਸਰਾ ਤੁਸੀਂ ਦੱਸਦੇ, ਮੈਂ ਜਾਣਦੇ ਆ।
ਗੁਰੂ ਪਰਮਾਤਮਾ ਦਾ ਓਟ ਆਸਰਾ, ਜਿਹੜਾ ਬੰਦਾ ਪਰਮਾਤਮਾ ਨਾਲ ਜੁੜ ਗਿਆ ਨਾ, ਉਹਨੂੰ ਆਟੋਮੈਟਿਕਲੀ ਇਹ ਗੱਲਾਂ ਉਹਦੇ ਅੰਦਰ ਘਰ ਕਰ ਜਾਂਦੀਆਂ।
ਜੇ ਆਪਾਂ ਨੂੰ ਉਹ ਕੁਛ ਕਹਿ ਵੀ ਰਹੇ ਆ ਤਾਂ ਉਹਨਾਂ ਦਾ ਹੱਥ ਜੋੜ ਕੇ ਧੰਨਵਾਦ ਕਰੋ, ਕੋਈ ਗੱਲ ਨਹੀਂ। ਉਹਨਾਂ ਨੂੰ ਵੀ ਆਪਾਂ ਨੂੰ ਕੁਛ ਸਿੱਖਣ ਨੂੰ ਮਿਲਦਾ ਇਹਦੇ ਵਿੱਚੋਂ। ਜੇ ਆਪਾਂ ਉਹਨਾਂ ਦਾ ਮੁਕਾਬਲਾ ਨਹੀਂ ਕਰਾਂਗੇ, ਫਿਰ ਉਹਨਾਂ ਨੂੰ ਇਹ ਹੁੰਦਾ ਵਾ ਵੀ ਪਰਮਾਤਮਾ ਨੇ ਜੋ ਵੀ ਆਪਾਂ ਨੂੰ ਦਿੱਤਾ ਵਾ, ਪਰਮਾਤਮਾ ਨੇ ਦਿੱਤਾ ਵਾ, ਅਤੇ ਜੇ ਆਪਾਂ ਗਲਤੀ ਕਰਦੇ ਹਾਂ ਤਾਂ ਕੋਈ ਗੱਲ ਨਹੀਂ, ਉਹਨਾਂ ਨੂੰ ਆਪਣੀ ਗਲਤੀ ਦਾ ਪਤਾ ਲੱਗਿਆ ਤਾਂ ਉਹਨਾਂ ਨੇ ਆਪਾਂ ਨੂੰ ਕਿਹਾ ਵਾ। ਕੋਈ ਇਹਦੇ ਵਿੱਚ ਗੁੱਸੇ ਵਾਲੀ ਗੱਲ ਤਾਂ ਕੋਈ ਹੈ ਨਹੀਂ ਗੀ ਵੀ ਆਪਾਂ ਗੁੱਸਾ ਕਰੀਏ ਗੱਲ ਦਾ।
ਇੱਕ ਹੋਰ ਗੱਲ ਖਾਸ, ਮਤਲਬ ਵੀ socialmedia ਦੇ ਉੱਤੇ ਅੱਜ ਕਈ ਕੁਛ ਚੱਲ ਰਿਹਾ, ਲੋਕ ਉਹਦੀ ਕਾਫੀ ਕਰੜੀ ਨੁਕਤਾਚੀਨੀ ਵੀ ਕਰਦੇ ਆ, ਜਿਹੜੇ ਸੱਭਿਅਕ ਸਮਾਜ ਵਾਲੇ ਆ, ਕਈ ਕੁਛ ਉਹਨਾਂ ਨੂੰ ਕਹਿੰਦੇ ਨੇ।
ਹਾਂਜੀ
ਤੁਹਾਡੇ ਪਰਿਵਾਰ ਦੇ ਵਿੱਚ ਤੁਹਾਡੇ ਮਾਤਾ ਜੀ ਆ, ਤੁਹਾਡੇ ਸੱਸ ਆ, ਉਹਨਾਂ ਨੇ ਨਹੀਂ ਕਿਹਾ ਵੀ ਕੁੜੀਏ ਇਹ ਕੀ ਫੜਿਆ ਤੂੰ ਤੇ ਆ ਜਾਂਦੀ ਮੋਬਾਈਲ ਤੇ ਰੋਜ਼ ਹੀ?
ਹਾਂਜੀ। ਨਹੀਂ, ਉਹਨਾਂ ਨੇ ਕੋਈ ਮੇਰਾ ਉਹਨਾਂ ਨੇ ਸਾਰਿਆਂ ਨੇ ਸਾਥ ਦਿੱਤਾ। ਮੇਰੇ ਮਾਤਾ ਜੀ ਤਾਂ ਹੈ ਨਹੀਂ ਗੇ, ਨਾ ਮੇਰੇ ਫਾਦਰ ਆ, ਅਤੇ ਮੇਰੀ ਬਸ ਸੱਸ ਹੈਗੇ ਆ ਅਤੇ ਮੇਰੇ ਹਸਬੈਂਡ, ਇਹਨਾਂ ਨੇ ਮੇਰਾ ਬਹੁਤ ਸਾਥ ਦਿੱਤਾ ਹੈ ਨਾ। ਮੇਰਾ ਬੱਚਾ ਵੀ ਕਹਿੰਦਾ ਵੀ ਮੰਮਾ ਇਹ ਗੱਲ ਵਧੀਆ ਵਾ। ਇਹਦੇ ਵਿੱਚ ਕਿਹੜਾ ਆਪਾਂ ਕੋਈ ਜਾਂ ਤਾਂ ਹੋਵੇ ਨਾ ਵੀ ਆਪਾਂ ਸਿਰ ਤੋਂ ਦੁਪੱਟਾ ਲਾਹ ਕੇ ਜਾਂ ਕੋਈ ਆਪਾਂ ਨੰਗਾਪਨ ਦਿਖਾ ਰਹੇ ਹਾਂ, ਫਿਰ ਤਾਂ ਆਪਾਂ ਨੂੰ ਮਿਹਣੇ ਵਾਲੀ ਗੱਲ ਹੁੰਦੀ ਆ। ਆਪਾਂ ਬੜੀ ਇੱਜ਼ਤ ਨਾਲ ਹੈ ਨਾ ਕੰਮ ਕਰ ਰਹੇ ਹਾਂ। ਕੋਈ ਇਹਦੇ ਵਿੱਚ ਮੈਨੂੰ ਸਾਰਿਆਂ ਦੀ ਸਪੋਰਟ ਮਿਲ ਰਹੀ ਹੈ। ਮੇਰੇ ਰਿਸ਼ਤੇਦਾਰਾਂ ਦੀ ਵੀ ਸਪੋਰਟ ਮਿਲੀ, ਮੇਰੇ ਭੈਣਾਂ ਭਰਾਵਾਂ ਨੇ ਵੀ ਮੇਰਾ ਸਾਥ ਦਿੱਤਾ। ਮੈਨੂੰ ਕੋਈ ਵੀ ਇਹੋ ਜਿਹੀ ਦਿੱਕਤ ਨਹੀਂ ਆਈ। ਬਾਕੀ ਮੇਰੇ ਦੋਸਤ ਮਿੱਤਰਾਂ ਨੇ, ਫਰੈਂਡਾਂ ਨੇ ਮੇਰੀਆਂ ਨੇ, ਜੋ ਵੀ ਮੇਰੇ ਨਾਲ ਇਹ ਜੁੜੇ ਆ ਭੈਣ ਭਰਾ ਹੈ ਨਾ, ਜਿਨ੍ਹਾਂ ਨੇ ਮੈਨੂੰ ਇੱਥੋਂ ਤੱਕ ਲੈ ਕੇ ਆਂਦਾ, subscribe ਮੇਰੇ ਵਧਾਏ ਆ ਹੈ ਨਾ, ਵਿਊ ਵਧਾਏ ਆ, ਉਹਨਾਂ ਨੇ ਵੀ ਮੇਰਾ ਸਾਥ ਦਿੱਤਾ। ਸਭ ਤੋਂ ਜ਼ਿਆਦਾ ਸਾਥ ਤਾਂ ਮੈਨੂੰ ਉਹਨਾਂ ਨੇ ਦਿੱਤਾ। ਪਰਿਵਾਰ ਨੇ ਤਾਂ ਮੇਰਾ ਦਿੱਤਾ ਹੀ ਦਿੱਤਾ ਸਾਥ, ਪਰ ਜਿਨ੍ਹਾਂ ਨੇ ਮੈਨੂੰ ਇੱਥੋਂ ਤੱਕ ਲੈ ਕੇ ਆਂਦਾ, ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੀ।
ਇਹ ਸਨ ਸਤਵੀਰ ਕੌਰ ਮਾਨ, ਜਿਨ੍ਹਾਂ ਨੇ ਬੜੇ ਹੀ ਪੋਜ਼ਿਟਿਵ ਵੇ ਨਾਲ ਜਿਹੜੀ ਆਪਣੀ ਗੱਲ ਰੱਖੀ ਆ। ਇਹ ਜੋ ਚੈਨਲ ਚਲਾ ਰਹੇ ਨੇ ਕੁਕਿੰਗ ਦਾ, ਉਹਦਾ ਜਿਹੜਾ ਲਿੰਕ ਹੈਗਾ ਉਹ ਮੈਂ ਡਿਸਕ੍ਰਿਪਸ਼ਨ 'ਚ ਦੇ ਦਿਆਂਗਾ, ਤੁਸੀਂ ਉੱਥੋਂ ਉਸ ਨੂੰ ਖੋਲ੍ਹ ਕੇ, ਮੇਰੀ ਇਹ ਤੁਹਾਨੂੰ ਗੁਜ਼ਾਰਿਸ਼ ਵੀ ਹੈ ਵੀ ਇਹ ਚੰਗੇ ਕੰਮ ਵੱਲ ਵੱਧ ਰਹੇ ਆ, ਔਰਤਾਂ ਨੂੰ ਉਤਸ਼ਾਹਿਤ ਕਰ ਰਹੇ ਆ ਚੰਗੇ ਕੰਮਾਂ ਲਈ, ਅਤੇ ਤੁਸੀਂ ਇਹਨਾਂ ਨੂੰ subscribe ਹੋਰ ਕਰੋ ਅਤੇ ਇਹਨਾਂ ਦਾ ਜਿਹੜਾ ਹੈਗਾ ਸ਼ੇਅਰ ਕਰੋ ਅਤੇ ਵੱਧ ਤੋਂ ਵੱਧ ਇਹਨਾਂ ਦੇ ਜਿਹੜੇ ਹੈਗੇ ਆ ਖਬਰਾਂ ਨੂੰ ਜੋ ਇਹ ਪਾਉਂਦੇ ਨੇ ਵੀਡੀਓਜ਼, ਉਹਨਾਂ ਨੂੰ ਦੇਖੋ। ਬੜਾ ਤੁਹਾਡਾ ਧੰਨਵਾਦ ਜੀ, ਸਮਾਂ ਕੱਢਿਆ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ। ਤੁਹਾਡੇ ਆਸਰੇ ਨਾਲ ਹੀ ਆਪਾਂ ਉੱਡ ਰਹੇ ਹਾਂ ਜੀ, ਅਤੇ ਪਰਮਾਤਮਾ ਹੈ ਨਾ ਤੁਹਾਨੂੰ ਵੀ ਤੰਦਰੁਸਤੀ ਦੇਵੇ ਜਿਨ੍ਹਾਂ ਨੇ ਮੈਨੂੰ ਇੱਥੋਂ ਤੱਕ ਲੈ ਕੇ ਆਂਦਾ। ਸਤਿ ਸ੍ਰੀ ਅਕਾਲ।